ਹੈਲੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹ ਦੇਖੋ, ਰਾਜਾ ਉਹਨੇ ਆਇਆ ਵੇ। ਰਾਜਾ ਤੇ ਆਉਂਦਿਆਂ ਮੋਬਾਈਲ ਦੇਖਦਾ, ਪਰ ਟਾਈਗਰ ਉਸ ਵੇਲੇ ਛਲਾਂਗ ਮਾਰੀ ਤੇ ਟ- ਰਾਜੇ ਦੇ ਕੋਲ ਜਾ ਕੇ ਬੈਠ ਗਿਆ। ਜਾ ਕੇ ਉਹਦੇ ਨਾਲ ਜੱਫੀਆਂ ਮਾਰਨੀਆਂ ਚਾਲੂ ਕਰ ਦਿੱਤੀਆਂ ਨੇ। ਬਈ ਰਾਜਾ ਆ ਗਿਆ, ਮੈਂ ਜੱਫੀਆਂ ਮਾਰ। ਸੌਣਾ ਵੀ ਰਾਜੇ ਕੋਲ ਏ। ਜੋ ਕਰਨਾ ਹੈ ਰਾਜੇ ਨਾਲ ਕਰਨਾ ਹੈ।
ਹੂੰ।
ਇਹ ਦੇਖੋ ਕਿੰਨੀ ਮਸਤੀ ਨਾਲ ਬੈਠਾ ਹੈ।
ਪਰਾਂ ਹੋ, ਹੋ ਪਰਾਂ।
ਹੈਂ?
ਹੋ ਜਾ ਪਰਾਂ, ਹੋ ਪਰਾਂ।
ਰਾਜਾ ਰਾਜਾ ਹੋਵੇ ਘਰ, ਨਾ ਹੋਵੇ ਘਰ ਤੇ ਰੋਟੀ ਵੀ ਨਹੀਂ ਖਾਣੀ ਹੈਗੀ ਹੈ। ਖਵਾਣੀ ਮੈਂ ਵੀ, ਪਰ ਫਿਰ ਵੀ ਰਾਜੇ ਨਾਲ ਪਿਆਰ ਜ਼ਿਆਦਾ ਵੇ। ਰਾਜਾ ਆਏਗਾ ਤੇ ਰੋਟੀ ਖਾਣੀ ਹੈ, ਨਹੀਂ ਤੇ ਨਹੀਂ ਖਾਣੀ ਜੀ। ਮੈਂ ਅੱਜ ਰੋਟੀ ਨਹੀਂ ਖਾਣੀ। ਦੇਖੋ ਕਿਵੇਂ ਜੱਫੀਆਂ ਮਾਰਦਾ ਪਿਆ। ਟਾਈਗਰ, ਟਾਈਗਰ, ਬੋਲ ਦੇ ਹੁਣ ਤੂੰ ਵੀ ਕੁਛ। ਟਾਈਗਰ, ਬੋਲ ਦੇ। ਚੱਲ ਆ ਚਲੀਏ ਫਿਰ। ਹੈਂ, ਬੈਠਾ ਸੀ ਥੱਲੇ ਸਵੇਰ ਦਾ ਠੰਡੀ ਜਗ੍ਹਾ ਤੇ। ਰਾਜਾ ਇਹ ਤਾਂ ਉੱਥੇ ਸੋਫੇ ਤੇ ਚੜ੍ਹ ਗਿਆ, ਜੱਫੀਆਂ ਮਾਰੇਗਾ ਜੋ ਕਦੋਂ ਦਾ ਵਿਛੜੇ ਆਵੇ। ਇੰਨਾ ਤੇ ਅਸੀਂ ਰੋਟੀ ਖਵਾਉਂਦੇ, ਸਾਡੇ ਨਾਲ ਤੇ ਪਿਆਰ ਨਹੀਂ ਕਰਦਾ ਜਿੰਨਾ ਰਾਜੇ ਨਾਲ ਪਿਆਰ ਕਰਨਾ ਹੈ।